ਤੁਹਾਡੇ ਸਾਰਿਆਂ ਦੇ ਕਮੈਂਟਾਂ ਨੂੰ ਦੇਖ ਕੇ ਆਪਾਂ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ ਜੀ। 5 ਲੱਖ ਦੀ ਰੇਂਜ ਦੇ ਵਿੱਚ ਤੁਸੀਂ ਘਰ ਮੰਗ ਰਹੇ ਸੀਗੇ ਤੇ ਆਪਾਂ ਲੈ ਕੇ ਪਹੁੰਚੇ ਹਾਂ। ਸੁਨਹਿਰੀ ਮੌਕਾ ਹੀ ਹੈ ਜੀ ਤੁਹਾਡੇ ਵਾਸਤੇ, ਕਿਉਂਕਿ ਵਧੀਆ ਰੇਟ ਆਪਾਂ ਲੈ ਕੇ ਪਹੁੰਚੇ ਹਾਂ। ਬਾਰੀ ਸਿਰ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 738000 ਪੂਰਾ 26173। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ ਜੀ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਅੱਜ ਆਪਾਂ ਜਿਹੜੀ ਤੁਹਾਡੇ ਖਾਤਰ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ, ਕਿਉਂਕਿ ਆਪਾਂ ਇੱਕ ਨਹੀਂ, ਦੋ ਨਹੀਂ, ਘੱਟੋ ਘੱਟ 4 ਤੋਂ 5 ਘਰ ਲੈ ਕੇ ਪਹੁੰਚੇ ਹਾਂ। ਜਮਾ ਘੱਟ ਰੇਟ ਤੁਹਾਨੂੰ ਮਿਲ ਜਾਣਗੇ। ਪੂਰੀ ਆਪਾਂ ਗੱਲ ਕਰਦੇ ਹਾਂ ਜੀ, ਪ੍ਰੋਪਰ ਗੱਲ ਕਰਾਂਗੇ, ਸਾਰਾ ਕੁਝ ਤੁਹਾਨੂੰ ਆਪਾਂ ਦਿਖਾਵਾਂਗੇ ਜੀ। ਪਹਿਲੇ ਘਰ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਪਹਿਲਾ ਘਰ ਤੁਸੀਂ ਚੈੱਕ ਕਰੋ ਜੀ, ਆਪਾਂ ਲੈ ਕੇ ਪਹੁੰਚੇ ਹਾਂ। ਜੇ ਆਪਾਂ ਇਸ ਘਰ ਨੂੰ ਦੇਖੀਏ ਤਾਂ ਜਿਹੜੀ ਇਹਦੀ ਜਗ੍ਹਾ ਹੈ ਉਹ ਆਪਾਂ ਨੂੰ ਮਿਲੂਗੀ ਰਜਿਸਟਰੀ ਵਾਲੀ ਜੀ। ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਹੈ। ਰੇਟ ਮਾਲਕ ਨੇ ਵਧੀਆ ਮੰਗਿਆ ਜੀ, 17 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਘੱਟ ਵੱਧ ਕਰਕੇ ਘਰ ਇਹ ਸੇਲ ਕਰ ਦਾਂਗੇ। ਆਪਣੇ ਕੋਲੇ 60 ਗਜ਼ ਜਗ੍ਹਾ ਦੇ ਵਿੱਚ ਇਹ ਘਰ ਪਹੁੰਚਿਆ ਜੀ। ਖਾਸ ਪਟਿਆਲੇ ਤੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਐਮਰਜੈਂਸੀ ਵੇਚਣਾ ਪੈ ਰਿਹਾ ਸੀ ਤੇ ਮਾਲਕ ਨੂੰ ਪੈਸਿਆਂ ਦੀ ਲੋੜ ਹੈ, ਤਾਂ ਕਰਕੇ ਸੇਲ ਕਰਨਾ ਹੈ। 60 ਗਜ਼ ਜਗ੍ਹਾ ਦੇ ਵਿੱਚ 17 ਲੱਖ ਦੀ ਰੇਂਜ ਦੇ ਵਿੱਚ ਆਪਾਂ ਘਰ ਲੈ ਕੇ ਪਹੁੰਚੇ ਹਾਂ। ਮਾਲਕ ਨੇ ਪੂਰੇ ਦਾ ਪੂਰਾ ਘਰ ਬਹੁਤ ਵਧੀਆ ਸੋਹਣਾ ਤਿਆਰ ਕਰਵਾਇਆ ਹੋਇਆ। ਬਾਕੀ ਟੋਟਲ 3 ਬੈੱਡਰੂਮ ਆਪਾਂ ਨੂੰ ਮਿਲ ਜਾਣਗੇ, ਬਾਥਰੂਮ ਮਿਲ ਜੂਗਾ, ਸਟੋਰ ਤੇ ਵਧੀਆ ਸਾਰਾ ਕੁਝ ਹੈ ਜੀ। ਤੇ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ ਤੇ ਸਮਰਸੀਬਲ ਲੱਗੀ ਹੋਈ ਹੈ ਜੀ ਪਾਣੀ ਵਾਸਤੇ, ਵਧੀਆ ਪਾਣੀ ਹੈ ਜੀ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਮਾਡਰਨ ਇਨਕਲੇਵ, ਪ੍ਰੋਪਰ ਲੋਕੇਸ਼ਨ ਤੁਹਾਨੂੰ ਮੈਂ ਦੱਸਤੀ ਜੀ। ਮਾਡਰਨ ਇਨਕਲੇਵ ਤੁਹਾਨੂੰ ਇਹ ਘਰ ਮਿਲ ਜੂਗਾ। ਜਾ ਕੇ ਕੋਈ ਦੇਖਣਾ ਚਾਹੁੰਦਾ ਤਾਂ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਆਪਣੇ ਕੋਲੇ। ਵਧੀਆ ਕਮਰੇ ਵਧੀਆ ਮਿਲ ਜਾਣਗੇ ਜੀ, ਜਗ੍ਹਾ ਵੀ ਵਧੀਆ, ਰਜਿਸਟਰੀ ਵਾਲੀ ਜਗ੍ਹਾ ਸੀ, ਸਾਰਾ ਕੁਝ ਪ੍ਰੋਪਰ ਵਧੀਆ ਗਾ। ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਘਰ ਜਿਹੜਾ ਇਹ ਹੈਗਾ ਗਾ ਪਸੰਦ ਆਊਗਾ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਜੀ ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਸੀ। ਮਾਲਕ ਦਾ ਮੋਬਾਈਲ ਨੰਬਰ ਜਿਹੜਾ ਹੈਗਾ 79737 93686। ਇਸ ਨੰਬਰ ਤੇ ਗੱਲ ਕਰ ਲਿਓ, ਜਾ ਕੇ ਦੇਖ ਲਿਓ। ਜਾ ਕੇ ਜਦੋਂ ਦੇਖੋਗੇ ਤੁਹਾਨੂੰ ਫਿੱਟ ਆ ਜਾਊਗਾ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਕਰ ਲਿਓ ਜੀ ਤੇ ਘਾਟਾ ਵਾਧਾ ਕਰਕੇ ਆਪ ਖਰੀਦ ਲਿਓ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸਿਓ ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, 738000 ਪੂਰਾ 26173, ਭੇਜ ਦਿਓ, ਫਰੀ 'ਚ ਆਪਾਂ ਐਡ ਤੁਹਾਡੀ ਵੀ ਲਾ ਦਾਂਗੇ ਜੀ। ਨੰਬਰ ਸੈਕਿੰਡ ਤੇ ਇੱਕ ਆਪਾਂ ਜਿਹੜਾ ਘਰ ਲੈ ਕੇ ਪਹੁੰਚੇ ਆ, ਇਹਨੂੰ ਤੁਸੀਂ ਚੈੱਕ ਕਰੋ ਜੀ। ਬਹੁਤ ਵਧੀਆ ਘਰ ਸੋਹਣਾ ਬਣਿਆ ਹੋਇਆ ਆਪਾਂ ਲੈ ਕੇ ਪਹੁੰਚੇ ਆ, ਵਧੀਆ ਤਿਆਰ ਕੀਤਾ ਹੋਇਆ ਸੀ। ਅੰਦਰ ਬਾਹਰ ਦਾ ਟੋਟਲ ਕੰਮ ਮਾਲਕ ਨੇ ਬਹੁਤ ਵਧੀਆ ਕਰਵਾ ਰੱਖਿਆ ਸੀ। ਸਿੰਗਲ ਸਟੋਰੀ ਘਰ ਆਪਾਂ ਨੂੰ ਮਿਲ ਜੂਗਾ ਦੇਖਣ ਨੂੰ। ਇਹ ਜਿਹੜੀ ਇਹਨਾਂ ਨੂੰ ਗਲੀ ਲੱਗਦੀ ਹੈ ਜੀ ਘਰ ਨੂੰ, ਵਧੀਆ ਗਲੀ ਲੱਗਦੀ ਹੈ। ਬਾਕੀ ਮੇਨ ਗੇਟ ਵਧੀਆ ਸੀ, ਲਾਈਟਿੰਗ ਦਾ ਟੋਟਲ ਕੰਮ ਹੋਇਆ ਸੀ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਟੋਟਲ ਫਰਸ਼ ਦਾ ਕੰਮ ਹੋਇਆ। ਬਾਕੀ ਜਿਹੜਾ ਤੁਸੀਂ ਪੋਰਚ ਦੇਖ ਰਹੇ ਹੋ, ਤੇ ਇੱਥੋਂ ਹੀ ਆਪਾਂ ਨੂੰ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਪੋਰਚ ਦੇ ਵਿੱਚ ਕੰਧਾਂ ਤੇ ਆਪਾਂ ਨੂੰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਤੇ ਪਹੁੰਚ ਗਏ ਜੀ ਆਪਾਂ ਲੋਬੀ 'ਚ, ਤੇ ਵਧੀਆ ਆਪਾਂ ਨੂੰ ਲੋਬੀ ਏਰੀਆ ਦੇਖਣ ਨੂੰ ਮਿਲੂਗਾ। ਬਾਕੀ ਲਾਈਟਿੰਗ ਦਾ ਕੰਮ ਬਹੁਤ ਸੋਹਣਾ ਕਰਵਾ ਰੱਖਿਆ ਮਾਲਕ ਨੇ, ਲਾਈਟਿੰਗ ਦਾ ਟੋਟਲ ਕੰਮ ਹੋਇਆ ਸੀ ਤੇ ਫਲੋਰ ਟਾਈਲਾਂ ਲੱਗੀਆਂ ਹੋਈਆਂ। ਵਧੀਆ ਆਪਾਂ ਨੂੰ ਕਿਚਨ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਤੇ ਰੰਗ ਰੋਗਨ ਤੋਂ ਲੈ ਕੇ ਅੰਦਰ ਬਾਹਰ ਦਾ ਸਾਰਾ ਕੰਮ ਕੰਪਲੀਟ ਆਪਾਂ ਨੂੰ ਮਿਲੂਗਾ। ਜੇ ਆਪਾਂ ਇਸ ਘਰ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਖਾਸ ਹੁਸ਼ਿਆਰਪੁਰ ਏਰੀਆ 'ਚੋਂ ਪਹੁੰਚਿਆ ਇਹ। ਹੁਸ਼ਿਆਰਪੁਰ ਏਰੀਆ ਸੀ, ਰੂਪਨਗਰ ਇਹਨਾਂ ਨੂੰ ਲਾਗੇ ਪੈਂਦਾ ਸੀ। 3 ਮਰਲੇ ਜਗ੍ਹਾ ਆਪਾਂ ਨੂੰ ਮਿਲ ਜੂਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਜਿਹੜੀ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਸੀ, ਇਹਨਾਂ ਨੇ ਕਿਹਾ ਹੈਗਾ 18 ਲੱਖ ਰੁਪਈਆ ਡਿਮਾਂਡ। ਘਾਟਾ ਵਾਧਾ ਕਰਕੇ ਮਾਲਕ ਸੇਲ ਕਰ ਦੇਣਗੇ ਘਰ ਨੂੰ। ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਹੁਸ਼ਿਆਰਪੁਰ। ਕੰਡੀਸ਼ਨ ਚੈੱਕ ਕਰ ਲਓ, ਨਵੀਂ ਕੰਡੀਸ਼ਨ ਹੈ ਘਰ ਦੀ, ਨਵਾਂ ਘਰ ਹੈ ਜੀ। ਬਾਕੀ ਆਪਾਂ ਪੂਰੀ ਗੱਲ ਕਰ ਰਹੇ ਹਾਂ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੇ ਆਪਣਾ ਇਹ ਜਿਹੜਾ ਘਰ ਹੈ ਜੀ ਸੈਕਿੰਡ ਵਾਲਾ, ਜਿਹੜਾ ਤੁਸੀਂ ਦੇਖ ਰਹੇ ਹੋ ਵੀਡੀਓ 'ਚ, ਕਿਵੇਂ ਦਾ ਲੱਗ ਰਿਹਾ ਸੀ, ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਤੇ ਨਾਲ ਦੀ ਨਾਲ ਜਿੰਨੇ ਘਰ ਤੁਸੀਂ ਦੇਖੋਗੇ ਉਹਨਾਂ ਬਾਰੇ ਰਾਏ ਤੇ ਕਿਵੇਂ ਦਾ ਲੱਗਦਾ ਘਰ ਤੁਹਾਨੂੰ, ਕਿਵੇਂ ਦੀ ਵੀਡੀਓ ਲੱਗਦੀ ਆਪਣੀ, ਸਾਰਾ ਕੁਝ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਹੋ ਜੀ। ਜਿਹੜੇ ਮਾਲਕ ਨੇ ਇਸ ਘਰ ਦੇ, ਉਹਨਾਂ ਦਾ ਮੋਬਾਈਲ ਨੰਬਰ 7986612698, ਇਹ ਮਾਲਕ ਦਾ ਨੰਬਰ ਹੈ ਜੀ। ਗੱਲ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਰਨੀ ਹੋਈ, ਮਾਲਕ ਨਾਲ ਡਾਇਰੈਕਟ ਸਿੱਧੀ ਆਪੇ ਗੱਲ ਕਰ ਲਿਓ, ਠੀਕ ਹੈ ਜੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਰਿਹਾ ਸੀ ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਨਾਲ ਦੀ ਨਾਲ ਜ਼ਰੂਰ ਦੱਸਦੇ ਰਹੋ ਜੀ। ਬਾਕੀ ਘਰ ਤੁਸੀਂ ਦੇਖ ਰਹੇ ਹੋ, ਸਾਰਾ ਕੁਝ ਦੇਖ ਲਿਓ ਜੀ, ਵੀਡੀਓ ਸਕਰੀਨ ਤੇ ਚੱਲ ਹੀ ਰਹੀ ਹੈ ਜੀ। ਜਿਹੜਾ ਘਰ ਤੁਸੀਂ ਇਹ ਦੇਖ ਰਹੇ ਹੋ ਜੀ, ਬਹੁਤ ਵਧੀਆ ਰੇਟ ਦੇ ਵਿੱਚ ਆਪਾਂ ਤੁਹਾਡੇ ਖਾਤਰ ਘਰ ਲੈ ਕੇ ਪਹੁੰਚੇ। ਇਹ ਡਿਮਾਂਡ ਦੀ ਜੇ ਆਪਾਂ ਗੱਲ ਕਰੀਏ ਤਾਂ ਕੁੱਲ 12 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਜਗ੍ਹਾ ਦੀ ਆਪਾਂ ਗੱਲ ਕਰੀਏ, 2 ਬਿਸਵੇ ਥਾਂ ਦੇ ਵਿੱਚ ਘਰ ਆਪਾਂ ਨੂੰ ਮਿਲੂਗਾ। 2 ਬਿਸਵੇ ਕਾਫੀ ਜਗ੍ਹਾ ਹੋ ਜਾਂਦੀ ਹੈ ਜੀ। ਤੇ ਘਰ ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਨੇ ਫੋਟੋਆਂ 'ਚ ਸਾਰਾ ਕੁਝ ਦਿਖਾਇਆ, ਇਹਨਾਂ ਨੇ ਵੀਡੀਓ ਨਹੀਂ ਆਪਣੇ ਕੋਲੇ ਬਣਾ ਕੇ ਭੇਜੀ ਜੀ, ਕੱਲੀਆਂ ਫੋਟੋਆਂ ਖਿੱਚ ਕੇ ਭੇਜੀਆਂ। ਤੇ ਤੁਹਾਨੂੰ ਮੈਂ ਹਰ ਰੋਜ਼ ਕਹਿਣਾ ਹੁੰਦਾ ਜੀ, ਜਿਹਨੇ ਵੀ ਐਡ ਕਰਵਾਉਣੀ ਹੁੰਦੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਤੁਸੀਂ ਐਡ ਕਰਵਾਉਣੀ ਹੈ ਕੋਠੀ ਘਰ ਦੀ, ਮਕਾਨ ਦੀ, ਕਿਸੇ ਵੀ ਏਰੀਆ 'ਚੋਂ, ਆਪਣੇ ਕੋਲੇ ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ। ਬਾਕੀ ਘਰ ਦੀ ਆਪਾਂ ਗੱਲ ਕਰੀਏ ਤਾਂ ਥੋੜਾ ਜਿਹਾ ਪੁਰਾਣਾ ਘਰ ਇਹ ਆਪਾਂ ਨੂੰ ਮਿਲੂਗਾ ਤੇ ਥੋੜਾ ਜਿਹਾ ਨਵਾਂ ਮਿਲੂਗਾ ਜੀ, ਕਿਉਂਕਿ ਪਿੱਛੇ ਇਹਨਾਂ ਨੇ ਪਹਿਲਾਂ ਬਣਾਇਆ ਹੋਇਆ ਸੀਗਾ ਤੇ ਰੈਨੋਵੇਟ ਕੀਤਾ ਹੋਇਆ ਸੀ। ਪੁਰਾਣੇ ਨੂੰ ਤੋੜ ਭੰਨ ਕਰਕੇ ਥੋੜੀ ਬਹੁਤੀ ਤੇ ਬਾਅਦ ਚ ਕੁਝ ਕੁ ਨਵਾਂ ਪਾਇਆ ਹੋਇਆ ਸੀ। ਬਾਕੀ ਸੇਲ ਕਰਨਾ ਇਹਨਾਂ ਨੇ ਤੇ 2 ਵਿਸਵੇ ਥਾਂ ਦੇ ਵਿੱਚ ਘਰ ਬਣਿਆ ਹੋਇਆ। ਬਾਕੀ ਸਾਰਾ ਕੁਝ ਇਹਨਾਂ ਨੇ ਦਿਖਾਈ ਹੈ ਜੀ ਫੋਟੋਆਂ 'ਚ, ਕੱਲੀ ਕੱਲੀ ਗੱਲ ਵੀ ਦੱਸੀ ਹੈ। ਜੇ ਆਪਾਂ ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਲੁਧਿਆਣਾ ਇਹਨਾਂ ਨੂੰ ਡਿਸਟ੍ਰਿਕਟ ਲੱਗਦੀ ਹੈ, ਪੋਸਟ ਆਫਿਸ ਖੰਨਾ ਲੱਗਦਾ ਸੀ।
ਤੇ ਖੰਨੇ ਤੋਂ ਥੋੜ੍ਹੀ ਕੁ ਦੂਰੀ ਤੇ ਇਹਨਾਂ ਦਾ ਪਿੰਡ ਹੈ ਜੀ, ਉੱਥੇ ਘਰ ਤੁਹਾਨੂੰ ਇਹ ਮਿਲ ਜੂਗਾ। ਜਾ ਕੇ ਕੋਈ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਮਾਲਕ ਨੇ ਆਪਦਾ ਜਿਹੜਾ ਨੰਬਰ ਦਿੱਤਾ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ, 6283762390। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤੁਸੀਂ ਗੱਲਬਾਤ ਆਪ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਸਾਰਾ ਕੁਝ ਤੁਸੀਂ ਦੇਖੋਗੇ ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ, ਇਹ ਅੱਜ ਜਿਹੜਾ ਘਰ ਲੈ ਕੇ ਪਹੁੰਚੇ ਆ, ਰੇਟ ਤੇ ਜਗ੍ਹਾ ਦੇ ਹਿਸਾਬ ਨਾਲ ਸਾਰਾ ਕੁਝ ਤੁਹਾਨੂੰ ਕਿਵੇਂ ਦਾ ਲੱਗਿਆ ਸੀ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਤੇ ਕਈ ਘਰ ਤੁਸੀਂ ਅੱਜ ਦੇਖ ਰਹੇ ਹੋ ਜੀ ਤੇ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਬਹੁਤ ਵਧੀਆ ਤੁਹਾਡੇ ਵਾਸਤੇ। ਜਿਹੜੇ ਜਿਹੜੇ ਏਰੀਏ ਤੋਂ ਤੁਸੀਂ ਮੰਗ ਕੀਤੀ ਸੀਗੀ, ਮੈਂ ਕੋਸ਼ਿਸ਼ ਕਰ ਰਿਹਾ ਜੀ ਤੁਹਾਨੂੰ ਕਈ ਘਰ ਅੱਜ ਆਪਾਂ ਵੀਡੀਓ 'ਚ ਦਿਖਾ ਸਕੀਏ, ਜਿਹੜੇ ਜਿਹੜੇ ਏਰੀਏ 'ਚੋਂ ਜਿੰਨੇ ਕੁ ਰੇਟ ਵਾਸਤੇ ਤੁਸੀਂ ਕਹਿੰਦੇ ਸੀਗੇ। ਜਿਹੜੀ ਕੋਠੀ ਹੁਣ ਤੁਸੀਂ ਦੇਖ ਰਹੇ ਹੋ ਜੀ, ਮਾਲਕ ਨੇ ਸੇਲ ਕਰਨੀ ਹੈ ਤੇ ਮਾਲਕ ਨੇ ਦੱਸਿਆ ਵੀ ਮਾਲਕ ਆਪ ਤੇ ਸਾਰਾ ਪਰਿਵਾਰ ਜੀ ਬਾਹਰ ਰਹਿੰਦੇ ਨੇ, ਬਾਹਰ ਪੱਕੇ ਨੇ, ਤਾਂ ਕਰਕੇ ਇਹਨਾਂ ਨੇ ਆਪਦੀ ਜਿਹੜੀ ਇਹ ਕੋਠੀ ਹੈ ਸੇਲ ਕਰਨੀ ਹੈ। ਕੋਠੀ ਕਾਫੀ ਟਾਈਮ ਤੋਂ ਬੰਦ ਪਈ ਹੈ ਜੀ ਤੇ ਮਾਲਕ ਆਪ ਇੱਥੇ ਹੈ ਨਹੀਂ ਜੀ, ਬਾਹਰ ਰਹਿੰਦੇ ਨੇ। ਉਹਨਾਂ ਨੇ ਕਹਿ ਕੁਹਾ ਕੇ ਕਿਸੇ ਤੋਂ ਵੀਡੀਓ ਬਣਵਾ ਕੇ ਆਪਣੇ ਕੋਲੇ ਭੇਜੀ ਹੈ ਜੀ। ਬਾਕੀ ਵੀਡੀਓ 'ਚ ਸਾਰਾ ਕੁਝ ਇਹਨਾਂ ਨੇ ਦਿਖਾਇਆ ਜੀ, ਸਾਰਾ ਕੁਝ ਤੁਸੀਂ ਦੇਖ ਲਿਓ ਤੇ ਅੰਦਰ ਬਾਹਰੋਂ ਉੱਪਰ ਨੀਚੇ ਦੀ ਸਾਰੀ ਇਹਨਾਂ ਨੇ ਵੀਡੀਓ ਬਣਾ ਕੇ ਆਪਣੇ ਕੋਲੇ ਭੇਜੀ ਹੈ। ਜੇ ਆਪਾਂ ਕੋਠੀ ਦੀ ਗੱਲ ਕਰੀਏ ਤਾਂ ਡਬਲ ਸਟੋਰੀ ਕੋਠੀ ਬਣੀ ਹੋਈ ਹੈ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ 10 ਮਰਲੇ ਥਾਂ ਦੇ ਵਿੱਚ ਇਹ ਕੋਠੀ ਆਪਾਂ ਨੂੰ ਮਿਲ ਜੂਗੀ ਤੇ ਬਾਹਰਲੀ ਸਾਈਡ ਫਰੰਟ ਤੇ ਆਪਾਂ ਨੂੰ ਤਿੰਨ ਦੁਕਾਨਾਂ ਵੀ ਮਿਲ ਜਾਣਗੀਆਂ ਜੀ। ਡਬਲ ਸਟੋਰੀ ਕੋਠੀ ਹੈ, 10 ਮਰਲੇ ਥਾਂ ਹੈ, 16 ਲੱਖ ਰੁਪਈਆ ਡਿਮਾਂਡ ਹੈ ਜੀ ਤੇ ਉੱਤੇ ਥੱਲੇ ਡਬਲ ਪੋਰਸ਼ਨ ਹੈ। ਤੇ ਆਪਾਂ ਗੱਲ ਕਰੀਏ ਇਹਨਾਂ ਦੀ ਲੋਕੇਸ਼ਨ ਦੀ, ਜ਼ਿਲ੍ਹਾ ਗੁਰਦਾਸਪੁਰ ਹੈ ਜੀ, ਸ਼੍ਰੀ ਗੋਬਿੰਦਪੁਰ ਦੇ ਨਾਲ ਇਹਨਾਂ ਦਾ ਪਿੰਡ ਹੈ ਜੀ। ਉੱਥੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਵੀ ਸਕਦੇ ਹੋ। ਰੇਟ ਮਾਲਕ ਨੇ ਘੱਟ ਹੀ ਮੰਗਿਆ ਤੇ ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਚੈੱਕ ਕਰ ਲਿਓ ਜੀ, ਸਾਰਾ ਕੁਝ ਮਾਲਕ ਨੇ ਦਿਖਾਇਆ। ਜੇ ਕਿਸੇ ਨੂੰ ਪਸੰਦ ਆਉਂਦੀ ਕੋਠੀ ਇਹ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਮਾਲਕ ਕਹਿੰਦੇ ਸੀਗੇ ਰੇਟ ਉੱਤੇ ਥੱਲੇ ਕਰਕੇ ਤੇ ਸੇਲ ਕਰ ਦਾਂਗੇ। ਤੇ ਮਾਲਕ ਦਾ WhatsApp number ਹੈ ਜੀ, ਸਿੱਧਾ ਨੰਬਰ ਤਾਂ ਲੱਗਣਾ ਨਹੀਂ, ਬਾਕੀ ਤੁਸੀਂ ਟਰਾਈ ਕਰ ਲਿਓ, ਜੇ ਮਿਲੇ ਤਾਂ ਠੀਕ ਹੈ, ਨਾ ਮਿਲੇ ਤਾਂ WhatsApp ਤੇ ਫੋਨ ਕਰ ਲਿਓ ਜਾਂ WhatsApp ਤੇ ਮੈਸੇਜ ਪਾ ਦਿਓ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, 97796 76130। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਆਪ ਤੁਸੀਂ ਕਰ ਲਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਚ ਆਪਾਂ ਐਡ ਲਗਾ ਦਾਂਗੇ ਜੀ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਚੈੱਕ ਕਰੋ ਜੀ, ਆਪਾਂ ਜਿਹੜਾ 5 ਲੱਖ ਦਾ ਘਰ ਲੈ ਕੇ ਪਹੁੰਚੇ ਆ, ਉਹਨੂੰ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਜੀ। 5 ਲੱਖ ਰੁਪਈਆ ਸਿਰਫ ਡਿਮਾਂਡ ਹੈ, ਘਾਟਾ ਵਾਧਾ ਕਰਕੇ ਮਾਲਕ ਸੇਲ ਕਰ ਦੇਣਗੇ। ਉੱਤੇ ਚੁਬਾਰਾ ਵੀ ਬਣਿਆ ਹੋਇਆ, ਥੱਲੇ ਵੀ ਘਰ ਵਧੀਆ ਬਣਿਆ ਹੋਇਆ, ਪਾਣੀ ਵਾਸਤੇ ਮੋਟਰ ਲੱਗੀ ਹੋਈ ਹੈ ਜੀ। 3 ਮਰਲੇ ਥਾਂ ਦੇ ਵਿੱਚ ਆਪਾਂ ਨੂੰ ਘਰ ਮਿਲੂਗਾ। ਬੰਗਾ ਮਾਲਕ ਦਾ ਏਰੀਆ ਜੀ, ਬੰਗਾ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ, ਪਿੰਡ ਦੇ ਵਿੱਚ ਘਰ ਤੁਹਾਨੂੰ ਮਿਲ ਜੂਗਾ।
ਜੇ ਆਪਾਂ ਗੱਲ ਕਰੀਏ ਨਵਾਂ ਸ਼ਹਿਰ, ਤਾਂ ਨਵਾਂ ਸ਼ਹਿਰ ਇਹਨਾਂ ਦੇ ਘਰ ਤੋਂ ਕੁੱਲ 7 ਕਿਲੋਮੀਟਰ ਰਹਿ ਜਾਂਦਾ ਸੀ, ਮਤਲਬ ਕਿ ਇਹਨਾਂ ਦੇ ਪਿੰਡ ਤੋਂ 7 ਕਿਲੋਮੀਟਰ ਰਹਿ ਜਾਂਦਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਮਾਲਕ ਦੇ ਘਰੇ ਦੇਖ ਸਕਦੇ ਹੋ। ਉੱਤੇ ਚੁਬਾਰਾ ਬਣਿਆ ਹੋਇਆ, ਬਾਥਰੂਮ ਵਗੈਰਾ ਬਣਿਆ ਹੋਇਆ ਸੀ, ਛੱਤ ਸਾਰੀ ਪੱਕੀ ਆ, ਥੱਲੇ ਵੀ ਵਧੀਆ ਬਣਿਆ ਹੋਇਆ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਮਾਲਕ ਦਾ ਮੋਬਾਈਲ ਨੰਬਰ 98162 ਤੇ 41711 ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਾਲਕ ਤੋਂ ਪੁੱਛਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਕਰੋ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ ਇਹ ਘਰ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਸੀਂ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਆਪਣੀ। ਪੂਰੀ ਦੀ ਪੂਰੀ ਵੀਡੀਓ ਆਪਣੀ ਤੁਸੀਂ ਦੇਖ ਲਈ ਸੀ, ਜਿੰਨੇ ਘਰ ਕੋਠੀ ਆਪਾਂ ਲੈ ਕੇ ਪਹੁੰਚੇ ਸੀਗੇ ਸਾਰਾ ਕੁਝ ਤੁਸੀਂ ਦੇਖ ਹੀ ਲਿਆ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਥੱਲੇ ਇੱਕ ਚੈਨਲ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਡੇਲੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਕਿਸੇ ਨੇ ਐਡ ਕਰਵਾਉਣੀ ਹੈ ਜੀ, ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਤੇ ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ। ਵੀਡੀਓ ਪਸੰਦ ਆਈ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਉੱਤੇ ਆਪਣੇ ਚੈਨਲ ਦਾ WhatsApp number ਲਿਖਿਆ ਰਹਿੰਦਾ 7380 ਪੂਰਾ 26173। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰੋ ਜੀ। ਬਾਕੀ ਮਿਲਦੇ ਹਾਂ ਜੀ, ਹੁਣ ਦਿਓ ਮੈਨੂੰ ਇਜਾਜ਼ਤ।